ਸ਼ਰਨ ਦੀ ਮਾਂ।
ਹਾਂਜੀ।
ਉਹ ਸ਼ਰਨ ਕਹਿਣ ਡਈ ਮੈਨੂੰ ਲੈ ਜਾਓ ਆਣ ਕੇ, ਮੈਂ ਅੱਡੇ ਤੇ ਪਹੁੰਚ ਚੱਲੀ ਆ।
ਅੱਛਾ।
ਉਹ ਕਹਿੰਦੇ ਕੁੜੀ ਨੇ ਵੀ ਆਂਦੀ ਆਉਣਾ ਸੀ ਨਾਲ ਤੇ ਉਹਨੂੰ ਸਕੂਲ ਵਾਲਿਆਂ ਨੇ ਛੁੱਟੀ ਨਹੀਂ ਉਹ ਦਿੱਤੀ।
ਹਾਂ।
ਤੇ ਹੁਣ ਆਂਦੀ ਉਹਨੂੰ ਮੁੜ ਕੇ ਜਾ ਕੇ ਲਿਆਉਣਾ ਪੈਣਾ ਫੇਰ।
ਤੇ ਮੁੜ ਕੇ ਫੇਰ ਜਾਣਾ ਪਊਗਾ?
ਜਾਣਾ ਪੈਣਾ ਵਾ, ਹੁਣ ਪਹਿਲਾਂ ਉਹਨੂੰ ਲਿਆਉਣਾ ਵਾ ਜਾ ਕੇ।
ਜਾਓ ਫਿਰ ਲੈ ਆਓ, ਕਿੰਨੇ ਕੁ ਟਾਈਮ ਤੱਕ ਆਂਦੀ ਆਇਓ?
ਉਹ ਤਾਂ ਕਹਿਣ ਡਈ ਮੈਂ ਇੱਥੋਂ ਤੁਰ ਪਈ ਆ ਸਕੂਲੋਂ।
ਹਾਂ।
ਤੇ ਤੁਸੀਂ ਆ ਜਾਓ, ਅੱਡੇ ਤੋਂ ਲੈ ਜਾਓ ਆਣ ਕੇ ਮੈਨੂੰ।
ਤੇ ਲੈ ਆਓ ਫਿਰ।
ਮੈਂ ਜਾਵਾਂ ਫਿਰ?
ਜਾਓ, ਮੈਂ ਇੰਨਾ ਕੁ ਝਾੜੂ ਮਾਰ ਕੇ ਨਾ ਤੇ ਮੈਂ ਥੋੜਾ ਜਿਹਾ ਹੋਰ ਕੰਮ ਵਾ ਉਹ ਕਰ ਲਾਂ, ਤੇ ਇੱਕ ਪੱਖਾ ਖਰਾਬ ਆ, ਕਿਤੇ ਮਿਸਤਰੀ ਨੂੰ ਸੱਦ ਕੇ ਤੇ ਉਹ ਵੀ ਠੀਕ ਕਰਾ ਦੇ।
ਚੱਲ ਕੋਈ ਨਹੀਂ, ਕਰਾ ਲਈ ਨਾ, ਮੈਂ ਲੈ ਆਵਾਂ ਕੁੜੀ ਨੂੰ ਪਹਿਲਾਂ।
ਜਾਓ ਲੈ ਆਓ, ਮੈਂ ਇੰਨਾ ਕੁ ਹੁਣ ਮਾਰ ਹੀ ਲਵਾਂ। ਇੱਕ ਉਹ ਖਾਣ ਵਾਸਤੇ ਚੀਜ਼ ਲੈ ਆਇਓ ਕੁੜੀ ਵਾਸਤੇ।
ਚੰਗਾ ਚੰਗਾ।
ਘਰ ਅੱਜ ਹੈ ਨੀ ਗੀ।
ਚਲ ਏਦਾਂ ਕਰਦੀ ਆ, ਹੁਣ ਮੈਂ ਪਨੀਰ ਬਣਾ ਲੈਣੀ। ਹਾਂ ਹਾਏ, ਇਸ 'ਚ ਤੇ ਮੈਂ ਪਨੀਰ ਰੱਖ ਕੇ ਗਈ ਹਾਂ, ਪਤਾ ਨਹੀਂ ਕਿੱਥੇ ਚਲ ਗਿਆ। ਮੈਨੂੰ ਲੱਗਦਾ ਵਾ ਮੰਮੀ ਨੇ ਲੁਕਾ ਲਿਆ ਹੋਣਾ ਵੀ ਸਬਜ਼ੀ ਨਾ ਬਣਾਵੇ ਪਨੀਰ ਦੀ। ਮੰਮੀ ਨਹੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆਉਂਦੇ ਵੀ ਦੱਸ ਇਹ ਵੀ ਕੋਈ ਲੁਕਾਉਣ ਵਾਲੀ ਚੀਜ਼ ਆ? ਇਹੀ ਗੱਲ ਜੇ ਮੈਂ ਜਸਪਿੰਦਰ ਨੂੰ ਦੱਸਾਂ ਤੇ ਲੜਾਈ ਨਾ ਪਵੇ। ਸਾਡੇ ਘਰ 'ਚ ਤੇ ਉਦਾਂ ਹੀ ਰੋਲਦਾ ਫਿਰਦਾ ਸੀ ਪਨੀਰ, ਮੇਰੀ ਮੰਮੀ ਨੇ ਤੇ ਨਹੀਂ ਕਦੀ ਲੁਕਾਇਆ। ਕੀ ਕਰਾਂ ਮੈਂ ਦੱਸ ਮਣ, ਛੱਡ, ਮੈਂ ਕਾਹਤੋਂ ਦੱਸਣਾ। ਸਬਜ਼ੀ ਤੇ ਇਹਨਾਂ ਨੇ ਵੀ ਖਾਣੀ ਸੀ, ਮੈਂ ਇਕੱਲੀ ਨੇ ਥੋੜੀ ਖਾਣੀ। ਕੋਈ ਹਾਲ ਨਹੀਂ ਹੈਗਾ।
ਅਮਨ, ਕੀ ਕਰਨ ਡਈ ਆ?
ਕੁਛ ਨਹੀਂ ਆ।
ਆ ਲੈ ਪਾਣੀ ਉਹਨਾਂ ਨੂੰ ਪਿਆਲਤਾ ਵਾ।
ਹਾਂਜੀ।
ਤੇ ਚਾਹ ਬਣਾ ਦੇ ਦੋ ਕੱਪ।
ਠੀਕ ਆ, ਕੌਣ ਆਇਆ ਵਾ?
ਓਏ ਉਹ ਬੋਰਡ ਲਿਖਣ ਵਾਲੇ ਆਏ ਆ ਨਸ਼ੇ ਵਿਰੁੱਧ ਨਾ, ਉਹ ਬੋਰਡ ਲਿਖਣ ਡੇ ਪਿੰਡਾਂ ਦੇ ਵਿੱਚ।
ਠੀਕ ਆ, ਠੀਕ ਆ।
ਤੇ ਬਣਾ ਦੇ ਤੇ ਆਵਾਜ਼ ਦੇ ਦੀਂ ਬਣਾ ਕੇ ਆ।
ਚੰਗਾ, ਬਣਾ ਦਿੰਨੀ ਆ।
ਠੀਕ।
ਏਦਾਂ ਕਰਨੀ ਆ, ਭਾਂਡੇ ਧੋ ਕੇ ਨਾ ਚਾਹ ਇਹਨਾਂ ਨੂੰ ਬਣਾ ਕੇ ਤੇ ਉਹ ਜਿਹੜੀ ਦਾਲ ਪਈ ਆ ਨਾ, ਉਹੀ ਤੜਕਾ ਲਾ ਕੇ ਦਿੰਨੀ ਇਹਨਾਂ ਨੂੰ। ਫਿਰ ਕਹਿਣ ਹਾਂ, ਇਹ ਵੀ ਮੈਨੂੰ ਕਹਿਣਾ ਚੰਗੀ ਤਰ੍ਹਾਂ ਵੀ ਦਾਲ ਹੀ ਖਵਾਤੀ, ਫੇਰ ਦੱਸੂਗੀ ਮੈਂ। ਮਾਂ ਤੁਹਾਡੀ ਨੇ ਤੇ ਪਨੀਰ ਲੁਕਾ ਲਿਆ ਤੇ ਦਾਲ ਮੈਂ ਕੀ ਬਣਾਉਣੀ ਆ? ਕਦੀ ਚੰਗੀ ਬਣ ਜਾਂਦੀ ਆ ਤੇ ਕਦੀ ਫੇਰ ਉਹੀ ਹਰਕਤਾਂ ਕਰਨ ਲੱਗ ਪੈਂਦੀ ਆ।
ਪਤਾ ਕੀ ਸਰੀਰ ਨੂੰ ਹੋਣ ਡਿਆ ਈ, ਲੈ ਦਵਾਈ ਵੀ ਖਾਧੀ ਆ, ਫਾਇਦਾ ਕੋਈ ਨਹੀਂ ਹੋਇਆ ਤੇ ਲੱਤਾਂ ਬਾਹਾਂ ਟੁੱਟਣ ਡਈਆਂ ਵਾ। ਸਰੀਰ ਨਹੀਂ ਅੱਜ ਠੀਕ ਕਰਨ, ਉੱਠਣ ਨੂੰ ਜੀ ਨਹੀਂ ਕਰਦਾ। ਆਇਆ ਅਮਨ ਨੂੰ ਆਖਾਂ ਮੇਰੀ ਲੱਤਾਂ ਹੀ ਘੁੱਟ ਦੇ। ਅਮਨ, ਅਮਨ।
ਆਈ ਮੰਮੀ। ਇਹਨੇ ਹੁਣ ਮੈਨੂੰ ਦੱਸ ਕੀ ਕਹਿਣਾ ਵਾ, ਵਾਜਾਂ ਹੀ ਮਾਰੀ ਜਾਣ ਡੇ ਆ। ਆਪ ਤੇ ਕੁਛ ਕਰਨਾ ਨਹੀਂ ਤੇ ਮੈਨੂੰ ਨਹੀਂ ਕਰਨ ਦੇਣ ਡੇ। ਸੋਹਣੀ ਆਵਾਂ ਭਲਾ ਪਹਿਲਾਂ ਕੀ ਕਹਿੰਦੀ।
ਇਹਦਾ ਵੀ ਕਿਹੜਾ ਕਦੋਂ ਦੀ ਆਵਾਜ਼ ਮਾਰੀ ਅਜੇ ਤੱਕ ਨਹੀਂ ਆਈ।
ਹਾਂਜੀ ਮੰਮੀ।
ਇਹ ਜੀ ਨਹੀਂ ਕਰਦਾ ਇਹਦਾ ਮੇਰਾ ਆਖੇ ਲੱਗਾ।
ਮੰਮੀ ਵਾਜਾਂ ਮਾਰਨ ਡੇ, ਆ ਗਈ ਮੈਂ।
ਮੈਂ ਇਹ ਆਖਣ ਡਈ, ਮੈਂ ਦਵਾਈ ਵੀ ਖਾਧੀ, ਮੈਨੂੰ ਪਤਾ ਨਹੀਂ ਕੀ ਹੋਣ ਡਿਆ, ਲੱਤਾਂ ਬਾਹਾਂ ਪੀੜ ਕਰਨ ਡੀਆਂ, ਉੱਠਣ ਨੂੰ ਜੀ ਨਹੀਂ ਕਰਦਾ। ਮੈਨੂੰ ਘੋਟੀ ਦੇ ਕਿਤੇ ਮਾਸਾ।
ਤੇ ਮੰਮੀ ਮੈਂ ਉਹ ਚਾਹ ਧਰੀ ਸੀ ਉੱਤੇ, ਬਾਹਰ ਬੰਦੇ ਆਏ ਸੀ ਤੇ ਕਹਿਣ ਡੇ ਸੀ ਵੀ ਦੋ ਕੱਪ ਚਾਹ ਬਣਾ ਦੇ।
ਚਾਹ ਬਣੀ ਨਹੀਂ ਅਜੇ?
ਮੈਂ ਧਰ ਕੇ ਆਈ ਆ।
ਤੇ ਕੌਣ ਆਏ ਬੰਦੇ, ਕੌਣ ਲੱਗੇ ਆ?
ਬੰਦੇ ਮੰਮੀ ਮੈਨੂੰ ਪਤਾ ਨਹੀਂ ਆ ਕੌਣ ਵਾ। ਉਹ ਇਹਨਾਂ ਨੂੰ ਪੁੱਛ ਲਓ ਜਾ ਕੇ ਕੌਣ ਬੰਦੇ ਆਏ ਆ।
ਹਾਂ, ਅੱਛਾ, ਕਿੰਨਾ ਕੁ ਟਾਈਮ ਲੱਗੂ ਚਾਹ ਤੇ?
ਚਾਹ ਤੇ ਮੈਂ ਪਾਣੀ ਪਾ ਕੇ ਆਈ, ਚੱਲ ਪਹਿਲਾਂ ਘੁੱਟ ਦਿੰਨੀ ਆ ਫਿਰ ਵੇਖ ਲਾਂਗੀ।
ਲੱਤਾਂ ਤੇ ਘੁੱਟ ਤੇ ਮੈਂ ਤਾਂ ਖਰੇ ਮਾਰੀ ਜਾਣਾ, ਮੈਨੂੰ ਪਤਾ ਨਹੀਂ ਕੀ ਹੋਣ ਡਿਆ।
ਵੇਖਿਓ ਮੰਮੀ ਕਿਤੇ ਤੁਸੀਂ ਗੱਡੀ ਨਾ ਚੜ ਜਿਓ।
ਅੱਛਾ, ਨਾ ਭੈਣਾ, ਮੈਂ ਤੇ ਸਭ ਕੁਛ ਵੇਖਣਾ ਜੇ ਕਿਤੇ ਰੰਗ ਰਾਜ ਨਿਆਣਿਆਂ ਦੇ, ਰੱਬ ਪੋਤੇ ਪੋਤੀਆਂ ਦਵੇ, ਲੋਕੀ ਤੇ ਵਿਆਹ ਕਰਕੇ ਜਾਂਦੇ। ਨੀ ਤੂੰ ਮੇਰੀ ਨੂੰਹ ਹੋ ਕੇ ਏਦਾਂ ਕਿਹਾ।
ਹਾਏ ਹਾਏ ਮੰਮੀ ਆਪ ਹੀ ਤੇ ਪਹਿਲਾਂ ਤੁਸੀਂ ਕਹਿਣ ਡੇ, ਮੈਂ ਤੇ ਤਾਂ ਕਹਿ ਤਾ।
ਤੇ ਜੇ ਮੇਰੀ ਧੀ ਹੋਵੇ ਤੇ ਮੈਨੂੰ ਆਖੇ ਮੇਰੀ ਮਾਂ ਏਦਾਂ ਮਰ ਜੇ ਹੈਂ।
ਮੰਮੀ ਮੈਂ ਕਿਹੜਾ ਚਾਹੁੰਦੀ, ਮੈਂ ਤੇ ਓਦਾਂ ਕਹਿ ਤਾ ਤੁਸੀਂ ਕਹਿਣ ਡੇ ਹੋ ਤੇ।
ਆ ਤੇ ਉਹ ਹੁੰਦਾ ਹੀ ਆ ਤੇ ਆਨੀ ਆ ਧੀਏ ਮਨੋਂ ਹੋ ਕੇ ਘੁੱਟੀ, ਕਿਤੇ ਗੁੱਸਾ ਨਾ ਢਿੱਡ ਚ ਕਰਕੇ ਘੁੱਟੀ ਵੀ ਮੈਨੂੰ ਡਾਹਤਾ ਵਾ। ਚੱਲ ਆਂਦੇ ਲੋਕੀ ਧੀਆਂ ਹੁੰਦੀਆਂ ਨਹੁੰਆਂ, ਤੇ ਹੁਣ ਘੁੱਟ ਦੇ ਚੱਜ ਨਾਲ।
ਮੰਮੀ ਮੈਂ ਕਦ ਬੁੜ ਬੁੜ ਕਰਨਾ।
ਆਹੋ ਵੇਖ ਲਾ, ਹੁਣ ਮੈਂ ਤੇਰੇ ਨਾਲ ਜਿੱਦਾਂ ਤੂੰ ਆਨੀ ਓਦਾਂ ਹੀ ਕਰਨੀ ਆ। ਚਲੋ ਗੁੱਸੇ ਚ ਆਣ ਕੇ ਕਈ ਗੱਲਾਂ ਹੋ ਜਾਂਦੀਆਂ ਵਾ, ਤੇ ਹੁਣ ਧੀ ਬਣ ਕੇ ਰਹੀਂ ਤੇ ਮੈਂ ਵੀ ਤੈਨੂੰ ਧੀ ਬਣਾਉਂਗੀ।
ਆਹੋ ਬਦਲ ਗਏ ਆ, ਕਦੀ ਤੇ ਚੰਗੇ ਹੋ ਜਾਣਾ ਤੇ ਕਦੀ ਮਾੜੇ। ਪਨੀਰ ਫਟਾਇਆ ਸੀ ਵੀ ਚੱਲ ਸਬਜ਼ੀ ਬਣਾ ਲੂੰਗੀ ਤੇ ਉਹ ਵੀ ਖਾ ਲਿਆ ਮੈਨੂੰ ਲੱਗਦਾ। ਕੋਈ ਨੀ, ਉਹ ਵੀ ਨੀ ਤੈਨੂੰ ਪਚਣਾ, ਢਿੱਡ ਪੀੜ ਹੋਊਗੀ ਖਾ ਕੇ ਤੇਰੇ।
ਕਹਿੰਦੀ ਬੁੜ ਬੁੜ ਕੀ ਕਰਨੀ ਆ
ਕੁਛ ਨੀ ਮੰਮੀ, ਮੈਂ ਬੁੜ ਬੁੜ ਥੋੜੀ ਨਹੀਂ ਕਰਨਾ।
ਤੂੰ ਤਾਂ ਕੁੜ ਕੁੜ ਬੁੜ ਬੁੜ ਕਰਨ ਡਈ ਆ, ਮੈਂ ਸੁਣ ਡਈ ਆ।
ਮੈਂ ਤੇ ਉਹ ਨਹੀਂ, ਮੈਂ ਨਾ ਚਾਹ ਧਰੀ ਉੱਤੇ ਤੇ ਮੈਨੂੰ ਲੱਗਦਾ ਉਬਲ ਜਾਣੀ ਆ, ਮੈਂ ਤਾਂ ਕਹਿਣ ਡਈ ਹਾਂ ਵੀ ਦੁੱਧ ਪਾਵਨੀ ਉਹਦੇ ਚ।
ਆਹੋ
ਫਿਰ ਆਨੀ ਆਣ ਕੇ ਘੁੱਟ ਦਿੰਨੀ ਤੁਹਾਨੂੰ।
ਚੱਲ ਜਾ ਫਿਰ। ਪਤਾ ਮੈਨੂੰ ਔਖੀ ਤੇ ਬੜੀ ਆ, ਦਿਲੋਂ ਗੱਲ ਨੀ ਛੱਡਦੀ। ਮੈਂ ਭਾਵੇਂ ਮਾਂ ਬਣ ਕੇ ਦੱਸਾਂ ਡਈ ਆ, ਸਭ ਕੁਛ ਲਿਆ ਕੇ ਵੀ ਦਿੰਦੇ ਤੇ ਮਨੋਂ ਫੇਰ ਨੀ ਖੁਸ਼। ਚੱਲ ਕੋਈ ਨੀ, ਜੀਵਨ ਦੀ ਧੀ ਆ, ਹੋਰ ਕਿਹਦੀ ਆ ਫਿਰ। ਜਿਹੜਾ ਹੁਣ ਪਨੀਰ ਰੱਖਿਆ ਨਾ ਉਹ ਖਾਨੀ ਆ ਤੇ ਵੇਂਦੀ ਤੇ ਕਿਤੇ ਮੈਂ ਖਾ ਕੇ ਤੇ ਫਿਰ ਦੱਸੂ ਇਹਨੂੰ ਮੱਤ, ਫੇਰ ਇਹਨੂੰ ਪਤਾ ਲੱਗੂਗਾ।
ਦਵਾ ਦਵ ਕੰਮ ਕਰ ਲਾਂ, ਕੁੜੀ ਦੇ ਨਾਂ ਆਣ ਕੇ ਫੇਰ ਕਹਿਣਾ ਵਾ ਮੰਮੀ ਤੂੰ ਸਫਾਈ ਨਹੀਂ ਕਰਦੀ ਚੱਜ ਨਾਲ। ਨਿਆਣਿਆਂ ਨੂੰ ਜਿੰਨਾ ਮਰਜ਼ੀ ਆਖੋ ਵੀ ਪੁੱਤ ਮੈਂ ਤਾਂ ਬਥੇਰਾ ਕੰਮ ਕਰਨੀ ਆ, ਪਰ ਫੇਰ ਵੀ ਕਿੱਥੇ। ਚੱਲ ਜੇ ਆ ਜਾਏਗੀ ਤੇ ਰਮਾਨ ਨਾਲ ਮਾਵਾਂ ਧੀਆਂ ਦੁਪਹਿਰ ਗੱਲਾਂ ਬਾਤਾਂ ਮਾਰਾਂਗੀਆਂ। ਅੱਧਾ ਕਿਤੇ ਕੁੜੀ ਵੀ ਆ ਜਾਂਦੀ ਤੇ ਚੱਲ ਕਿਤੇ ਉਹ ਵੀ ਨਿਆਣੀ ਖੇਡ ਖੂਡ ਜਾਂਦੀ, ਨਾਲੇ ਮੇਰਾ ਵੀ ਜੀ ਲੱਗਾ ਰਹਿੰਦਾ ਉਹਦੇ ਨਾਲ। ਚੱਲ ਸ਼ਰਨ ਆ ਜਾਂਦੀ ਹੈ ਨਾ ਤੇ ਮੈਂ ਤੇ ਇਹਦੇ ਪਿਓ ਨੂੰ ਕਹਿਣਾ ਵੀ ਟਾਈਮ ਨਾਲ ਜਾ ਕੇ ਤੇ ਨਿੱਕੀ ਜਿਹੀ ਕੁੜੀ ਨੂੰ ਲੈ ਆਓ, ਇਹ ਨਾ ਉੱਥੇ ਛੁੱਟੀ ਹੋ ਜਾਏ ਤੇ ਕੁੜੀ ਉੱਥੇ ਰੋਂਦੀ ਰਹੇ। ਦੱਸ ਜੇ ਗਈ ਹੀ ਵਿਚਾਰੀ ਤੇ ਸਕੂਲ ਵਾਲਿਆਂ ਨੇ ਕੰਮ ਵੇਖ ਲਾ ਵੀ ਤੁਸੀਂ ਕੁੜੀ ਘੱਲ ਦੋ, ਕਿੰਨਾ ਕੁ ਤੁਹਾਨੂੰ ਘੰਟੇ ਡੇਢ ਘੰਟੇ ਚ ਵੱਧ ਪੜ੍ਹ ਲੈਣਾ ਸੀ।
ਮੰਮੀ।
ਆ ਗਈ ਮੇਰੀ ਧੀ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬਾਬੂ, ਸਤਿ ਸ਼੍ਰੀ ਅਕਾਲ। ਆ ਜਾ।
ਕੀ ਹਾਲ ਆ?
ਬਸ ਵਧੀਆ ਪੁੱਤ, ਠੀਕ ਠਾਕ। ਤੂੰ ਸੁਣਾ? ਮੈਂ ਬਹਿ ਜਾ, ਪੱਖਾ ਲਾਵਾਂ।
ਬਹਿ ਜਾਓ ਤੁਸੀਂ ਵੀ।
ਹੋਰ ਸੁਣਾ, ਠੀਕ ਠਾਕ?
ਹਾਂ, ਸਭ ਠੀਕ ਠਾਕ ਆ।
ਤੇ ਸੰਨੀ ਨਹੀਂ ਆਏ ਨਾਲ?
ਨਹੀਂ, ਉਹ ਫਿਰ ਕਿਤੇ ਕੰਮ ਗਏ ਸੀਗੇ।
ਹਾਂ।
ਤੇ ਮੈਂ ਪਿੰਦਰ ਨੂੰ ਕਿਹਾ ਸੀ ਤੇ ਉਹ ਮੈਨੂੰ ਚੜਾ ਗਿਆ ਸੀ ਬੱਸੇ।
ਅੱਛਾ ਅੱਛਾ। ਤੇ ਡੈਡੀ ਤੇਰੇ ਕਹਿਣ ਦੇ ਵੀ ਰੋਜ਼ ਦੇ ਸਕੂਲੇ ਗਈ, ਤੇ ਛੁੱਟੀ ਨਹੀਂ ਉਹਨਾਂ ਦਿੱਤੀ ਹੈਗੀ?
ਹਾਂ। ਨਹੀਂ ਮੰਮੀ, ਗਏ ਹਾਂ ਸਕੂਲੇ।
ਹਾਂ।
ਮੈਂ ਤੇ ਕਿਹਾ ਸੀ ਵੀ ਘਲਾ ਦੋ ਉਹਨੂੰ, ਤੇ ਕਹਿੰਦੇ ਵੀ ਨਹੀਂ, ਪੂਰੀ ਛੁੱਟੀ ਤੇ ਘਲਾਉਣਾ ਵਾ, ਪੇਪਰ ਆਉਣ ਵਾਲੇ ਉਹਨਾਂ ਦੇ।
ਅੱਛਾ। ਵੇਖ ਲੈ ਇਹਨਾਂ ਦੇ ਕੰਮ। ਅੱਛਾ।
ਤੇ ਉਹ ਦੋ ਤਿੰਨ ਛੁੱਟੀਆਂ ਸੀਗਾ ਤੇ ਮੈਂ ਕਿਹਾ ਚੱਲ ਹੋਣ ਨਹੀਂ ਪਿੰਡੋਂ।
ਆਹ ਤੇਰੀ ਸੱਸ ਨੇ ਤੈਨੂੰ ਕਿੱਦਾਂ ਆਉਣ ਦਿੱਤਾ ਨੀ?
ਤੇ ਦੱਸ ਉਹਨੇ ਹੁਣ ਕੀ ਕਹਿਣਾ ਸੀਗਾ, ਹੁਣ ਤੇ ਆਪਾਂ ਮੰਮੀ ਅੱਡ ਵਾਂ।
ਅੱਡ?
ਆਹੋ।
ਅੱਡ ਹੋ ਗਏ?
ਹਾਂ ਡੈਡੀ ਜੀ।
ਤੂੰ ਦੱਸਿਆ ਹੀ ਨਹੀਂ।
ਦੱਸਣਾ ਕੀ ਸੀਗਾ, ਉਹ ਨਿੱਕੇ ਹੋ ਗਏ ਸੀਗੇ ਤੇ ਮੁੜ ਕੇ ਸਾਡੇ ਤੇ ਵੀ ਏਦਾਂ ਰੋਬ ਮਾਰਦੀ ਸੀਗੀ, ਤੇ ਫਿਰ ਇਹਨਾਂ ਨੇ ਵੀ ਡੈਡੀ ਨੂੰ ਕਿਹਾ ਫਿਰ ਸਾਨੂੰ ਵੀ ਅੱਡ ਕਰ ਦੋ।
ਚੱਲ ਇਹ ਆ ਵੀ ਇਕੱਠ 'ਚ ਬਰਕਤ ਹੁੰਦੀ ਆ।
ਪਰ ਇਕੱਠ ਡੈਡੀ ਜੀ ਇਹਦਾ ਇਦਾਂ ਕਾਹਦਾ ਵਾ, ਜੇ ਤੇ ਸਾਰੇ ਹੋਣ ਫੇਰ ਵਾ ਨਾ।
ਚੱਲ ਪੁੱਤ, ਇੱਕ ਕੰਮ ਕਰੀ, ਜੇ ਤੁਸੀਂ ਵੱਖ ਹੋ ਵੀ ਗਈਆਂ ਨਾ, ਆਪਣੇ ਸੱਸ ਸਹੁਰੇ ਦੀ ਸੇਵਾ ਕਰੀ। ਇਹ ਨਾ ਹੋਏ ਕਿ ਉਹਨੂੰ ਪਾਣੀ ਧਾਣੀ ਨਾ ਪੁੱਛੋ, ਰੋਟੀ ਪਾਣੀ ਪਕਾਓਗੇ ਤਾਂ ਵੀ ਤੂੰ ਦੇ ਦਿਆ ਕਰੀ, ਕੋਈ ਗੱਲ ਨਹੀਂ।
ਐਂ ਤੇ ਮੰਮੀ ਦੇ ਦਿੰਨੇ ਆ, ਮੰਮੀ ਨੀ ਸਿੱਧੇ ਮੂੰਹ ਬੋਲਦੀ, ਡੈਡੀ ਤੇ ਵਿਚਾਰੇ ਕੁਛ ਕਹਿੰਦੇ ਹੀ ਨਹੀਂਗੇ।
ਹਾਂ। ਉਹ ਚੱਲ ਕੋਈ ਨੀ, ਕੋਈ ਗੱਲ ਨਹੀਂ ਪੁੱਤ, ਤੁਹਾਡਾ ਫਰਜ਼ ਬਣਦਾ ਵਾ। ਜਦੋਂ ਮੁੰਡੇ ਵਿਆਹੀਏ ਨਾ ਤੇ ਨੋਹਾਂ ਜਾਣ, ਤੇ ਜੇ ਨੋਹਾਂ ਮੁੜ ਕੇ ਪੁੱਛਣ ਨਾ ਤੇ ਫਿਰ ਚੰਗੇ ਥੋੜਾ ਲੱਗੀਦਾ, ਪੇਕਿਆਂ ਦੀ ਬੇਇੱਜ਼ਤੀ ਹੁੰਦੀ ਹੈ।
ਚੱਲ ਕੁੜੀ ਨੂੰ ਪਾਣੀ ਧਾਣੀ ਤੇ ਪਿਆਲ ਦੇ।
ਮੈਂ ਜਾਨੀ ਪਾਣੀ ਦੇ, ਬਹਿ ਮੇਰੀ ਧੀ।
ਚੱਲ ਕੋਈ ਨਹੀਂ ਪੁੱਤ, ਪਹਿਲੀ ਗੱਲ ਤੇ ਵੱਖ ਹੋਣਾ ਨਹੀਂ ਸੀ, ਤੇ ਜੇ ਹੁਣ ਹੋ ਹੀ ਗਏ ਆ ਨਾ, ਤੇ ਚੱਲ ਇਹ ਆ ਵੀ ਰਲ ਮਿਲ ਕੇ ਰਹੋ ਫਿਰ ਵੀ।
ਨਹੀਂ ਡੈਡੀ ਜੀ, ਰਲ ਮਿਲ ਕੇ ਹੀ ਆ।
ਆਹੋ, ਇਹ ਨਾ ਸਮਝੋ ਵੀ ਹੁਣ ਵੱਖ ਵਾਂ ਤੇ ਆਪਣੀਆਂ ਮਰਜ਼ੀਆਂ ਕਰੀ ਜਾਓ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ।
ਫਿਰ ਵੀ ਜੇ ਕਿਤੇ ਆਉਣਾ ਜਾਣਾ ਹੋਏ ਨਾ, ਤੇ ਆਪਣੇ ਸੱਸ ਸਹੁਰੇ ਨੂੰ ਮਾੜਾ ਜਿਹਾ ਪੁੱਛ ਲਈਦਾ ਹੋਈਦਾ ਵਾ, ਅਗਲਿਆਂ ਦਾ ਮਾਂ ਵਿਆਹ ਜਾਂਦਾ ਵਾ।
ਠੀਕ। ਹਾਂਜੀ ਹਾਂਜੀ।
ਠੀਕ ਆ ਕਿ ਨਹੀਂ?
ਹੁਣ ਤਾਂ ਇਦਾਂ ਹੀ ਮੈਸੇਜ ਆਇਆ ਸੀਗਾ ਸਕੂਲੋਂ, ਤੇ ਮੈਂ ਤਾਂ ਫਿਰ ਕਰਕੇ ਮੈਂ ਚੱਲ ਅੱਗੋਂ ਪਿੱਛੋਂ ਛੁੱਟੀ ਨਹੀਂ ਹੁੰਦੀ ਤੇ ਚੱਲ ਦੋ ਦਿਨ ਰਹਿ ਆਉਂਦੇ ਆ।
ਆਹੋ ਤੇ ਉਹ ਤੇ ਠੀਕ ਆ, ਤੇ ਫਿਰ ਹੁਣ ਕੁੜੀ ਨੂੰ ਜਾ ਕੇ ਲਿਆਉਣਾ ਪਊਗਾ ਫਿਰ।
ਉਹ ਹੁਣ ਤੁਸੀਂ ਲੈ ਆਇਓ ਠਹਿਰ ਕੇ ਜਾ ਕੇ।
ਚੱਲ ਮੈਂ ਫਿਰ ਲਿਆਉਂਗਾ ਜਾ ਕੇ 4 ਵਜੇ। ਹਾਂ।
ਹਾਂਜੀ।
ਠੀਕ ਆ।
ਆ ਲੈ ਪੁੱਤ ਪਾਣੀ, ਆ ਲੈ, ਤੁਸੀਂ ਵੀ ਲੈ ਲਓ।
ਮੈਂ ਨੀ ਗਾ ਪੀਣਾ।
ਹਾਂ।
ਬਹਿ ਜਾ ਤੂੰ ਤੇ ਪਿਆਲੇ ਨੂੰ ਚਾਹ ਪਾਣੀ, ਤੇ ਮੈਂ ਕੋਈ ਕੰਮ ਕਾਰ ਕਰ ਲਾਂ, ਮੁੜ ਕੇ ਫਿਰ ਮੈਨੂੰ ਉਹ ਕੁੜੀ ਦੇ ਸਕੂਲੇ ਵੀ ਜਾਣਾ ਪੈਣਾ, ਉਹਨੂੰ ਲਿਆਉਣਾ।
ਚਲ ਜਾਓ ਫਿਰ, ਕਰ ਲਓ ਤੁਸੀਂ। ਹੈਂ।
ਹੈਂ, ਚਲੋ ਕੋਈ ਗੱਲ ਬਾਤ।
ਹੋ ਜਾ ਮੇਰੀ ਧੀ ਤਾਂ ਹੈ ਮੰਜੇ ਤੇ।
ਹੁਣ ਦੱਸ ਮੈਨੂੰ, ਕੋਈ ਗੱਲਬਾਤ ਹੋਈ ਫੇਰ ਵੱਖ ਹੋਏ ਕਿ ਓਦਾਂ ਸਹਿਮਤੀ ਨਾਲ ਹੋਏ ਜੇ?
ਨਹੀਂ ਮੰਮੀ, ਨਵ ਨਾਲ ਵਾਧਾ ਘਾਟਾ ਹੋ ਗਿਆ ਸੀ ਮੰਮੀ ਹੁਣਾਂ ਦਾ ਤੇ ਉਹ ਵੱਖ ਹੋ ਗਏ ਸੀਗੇ ਤੇ ਅਸੀਂ ਤੇ ਫੇਰ ਮੰਮੀ ਹੁਣਾਂ ਦੇ ਨਾਲ ਹੀ ਵੀ ਉਹਨਾਂ ਨੂੰ ਕਿਹਨੇ ਬਣਾ ਕੇ ਦੇਣੀ ਆ। ਤੇ ਮੁੜ ਕੇ ਮੰਮੀ ਮੇਰੇ ਨਾਲ ਵੀ ਉਦਾਂ ਕਰਦੇ ਜਿੱਦਾਂ ਪਹਿਲਾਂ ਸੀਗੇ ਤੇ ਫਿਰ ਮੈਂ ਇਹਨਾਂ ਨੂੰ ਦੱਸਿਆ ਸੀਗਾ ਤੇ ਇਹਨਾਂ ਨੇ ਡੈਡ ਨਾਲ ਗੱਲ ਕੀਤੀ ਤੇ ਕਹਿੰਦੇ ਵੀ ਸਾਨੂੰ ਵੀ ਵੱਖ ਕਰੋ।
ਤੇ ਹੁਣ ਸੱਸ ਸਹੁਰਾ ਤੇਰਾ ਜਿਹੜਾ ਉਹ ਕਿੱਦਾਂ ਫਿਰ ਆਪ ਪਕਾਉਂਦੇ ਆ ਰੋਟੀ?
ਉਹ ਹੁਣ ਆਪ ਪਕਾਉਂਦੇ ਆ।
ਓਦਾਂ ਪੁੱਤ ਚੰਗੇ ਤਾਂ ਨਹੀਂ ਨਾ ਲੱਗੀਦਾ ਹੈਗਾ, ਫਿਰ ਵੀ ਜਿੱਦਾਂ ਮਰਜ਼ੀ। ਤੇ ਤੁਸੀਂ ਵੱਖੋ ਵੱਖ ਜੇ ਕਿ ਕਿੱਦਾਂ?
ਅਸੀਂ ਤਾਂ ਮੰਮੀ ਇਕੱਠੀਆਂ ਪਕਾਉਂਦੀਆਂ ਵਾ।
ਹਾਂ।
ਮੈਂ ਤੇ ਨਵ ਨੂੰ ਕਿਹਾ ਸੀਗਾ ਤੇ ਕਹਿੰਦੀ ਨਹੀਂ, ਇਕੱਠੀ ਪਕਾਉਣੀ ਰੋਟੀ।
ਪੁੱਤ, ਓਦਾਂ ਮੈਨੂੰ ਸ਼ਰਮ ਵੀ ਆਉਂਦੀ ਆ, ਕੀ ਉੱਥੇ ਆਂਢ ਗੁਆਂਢ ਕਹਿਣਗੇ ਵੀ ਦੋ ਨੂੰਹਾਂ ਤੇ ਰੋਟੀ ਆਪ ਪਕਾਉਣ ਡਈ।
ਤੇ ਦੱਸ ਮੰਮੀ, ਹੁਣ ਅਸੀਂ ਕੀ ਕਰੀਏ? ਅਸੀਂ ਤੇ ਪੁੱਛਨੇ ਆ। ਹੁਣ ਤੁਹਾਨੂੰ ਪਤਾ ਤੇ ਹੈਗਾ ਮੰਮੀ ਦਾ ਕਿੱਦਾਂ ਦੇ ਆ, ਕਿੱਦਾਂ ਬੋਲ, ਇਹਨਾਂ ਕੋ ਕਹੀਏ ਤਾਂ ਅੱਗੋਂ ਹੋਰ ਹੀ ਬੋਲਦੇ ਆ ਉਲਟਾ ਹੀ ਕੁਛ।
ਚੱਲ ਕੋਈ ਨੀ ਪੁੱਤ, ਜੇ ਕੋਈ ਗੱਲ ਕਰ ਵੀ ਦਿੰਦੀ ਹੈ ਨਾ ਤੇ ਮਿੱਟੀ ਪਾਇਆ ਕਰ। ਪੇਕਿਆਂ ਦੀ ਨਾ ਬਦਨਾਮੀ ਹੁੰਦੀ ਆ ਜਦੋਂ ਕੁੜੀਆਂ ਸਹੁਰੇ ਜਾ ਕੇ ਬੋਲਣ।
ਨਹੀਂ ਮੰਮੀ, ਅਸੀਂ ਤੇ ਨਹੀਂ ਕੋਈ ਮਾੜਾ ਕਿਹਾ।
ਚਲੋ ਆਪੇ ਕਿਤੇ ਦਸ ਦਿਨ ਪਾ ਕੇ ਤੇ ਕਿਤੇ ਹੋਰ ਮੈਂ ਨੀ ਕਿਤੇ ਠੋਕਰ ਵੱਜੇ ਤੇ ਸਿਆਣੀ ਬਣ ਹੀ ਜਾਵੇ।
ਪਤਾ ਨਹੀਂ ਮੰਮੀ, ਉਹਨੇ ਕਦੋਂ ਬਦਲਣਾ ਵਾ, ਬਦਲਣਾ ਵੀ ਆ ਕਿ ਨਹੀਂ। ਨਾਲੇ ਛੱਡੋ ਪਰੇ, ਹੁਣ ਮੈਂ 2 ਦਿਨ ਇੱਥੇ ਰਹਿਣ ਆਈ ਆ ਤੇ ਤੁਸੀਂ ਫੇਰ ਉਹ ਗੱਲਾਂ ਲੈ ਕੇ ਬਹਿ ਗਏ ਜੇ।
ਚੱਲ ਕੋਈ ਗੱਲ ਨੀ, ਉੱਥੇ ਦੀਆਂ ਗੱਲਾਂ ਉੱਥੇ ਹੀ ਛੱਡ ਛੱਡ। ਹੋਰ ਦੱਸ ਵੀ ਕਾਹਦੀ ਸਬਜ਼ੀ ਬਣਾਵਾਂ ਫਿਰ ਅੱਜ?
ਕੋਈ ਨਹੀਂ, ਜੋ ਮਰਜ਼ੀ ਬਣਾ ਲਓ।
ਲੈ, ਚੱਪਣ ਕੱਦੂ ਲਾਹ ਕੇ ਲਿਆਂਦੇ ਡੈਡੀ ਤੇਰੇ ਨੇ, ਉਹ ਬਣਾ ਲਾਂ ਨੀ ਤੇ?
ਬਣਾ ਲਓ, ਇਹ ਬਣਾ ਲਓ।
ਨਾਲ ਦਹੀਂ ਲੂਣ ਵਾਲਾ ਬਣਾ ਲੈਂਦੇ।
ਹਾਂ।
ਤੇ ਕੁੜੀ ਦੱਸ ਦੇ ਜਿਹੜੀ ਚੀਜ਼ ਖਾਂਦੀ, ਉਹਦੇ ਆਉਂਦੇ ਨੂੰ ਮੈਂ ਉਹ ਵੀ ਬਣਾ ਛੱਡਾਂ।
ਕੋਈ ਨਹੀਂ ਮੰਮੀ, ਤੂੰ ਜੋ ਮਰਜ਼ੀ ਬਣਾ ਲਓ, ਉਹਨੇ ਖਾ ਲੈਣਾ ਸਭ ਕੁਝ।
ਹਾਂ, ਉਹਨੇ ਵੀ ਬੜੀ ਖੁਸ਼ ਹੋ ਕੇ ਤੇ ਇੱਥੇ ਖੇਡਣਾ ਵਾ। ਕਿੰਨਾ ਚਿਰ ਹੋ ਗਿਆ ਵਿਚਾਰੀ ਆਈ ਨੀ ਗੀ ਤੇ ਮੇਰਾ ਇੰਨਾ ਜੀ ਕਰਦਾ ਸੀ ਨਾ ਮਿਲਣ ਨੂੰ ਵੀ ਆਵੇ ਤੇ ਕੁੜੀ ਨੂੰ ਨਾਲ ਲੈ ਕੇ ਆਵੇ।
ਆਹੋ, ਤੇ ਉਹ ਆਪ ਬੜਾ ਕਰਦੀ ਆ ਤੇ ਹੁਣ ਛੁੱਟੀ ਦਾ ਨਹੀਂ ਤੁਹਾਨੂੰ ਪਤਾ ਤਾਂ ਹੈਗਾ ਵੀ ਛੁੱਟੀ ਤੇ ਮਿਲਦੀ ਨਹੀਂ ਸਕੂਲੋਂ।
ਅੱਛਾ।
ਹੁਣ ਤੇ ਆਪ ਬੜੀ ਕਾਹਲੀ ਹੁੰਦੀ ਆ ਵੀ ਕਿਹੜੇ ਵੇਲੇ ਛੁੱਟੀ ਹੋਏ ਤੇ ਮੈਂ ਨਾਨੀ ਮੰਮਾ ਕੋਲ ਜਾਵਾਂ।
ਤੇ ਕੱਪੜੇ ਕੁੱਪੜੇ ਲੈਣ ਤੇ ਇਹਦੇ ਨਾਲ ਹੀ?
ਹਾਂ, ਉਹ ਤੇ ਮੈਂ ਲੈ ਆਂਦੇ ਕੱਪੜੇ।
ਚੱਲ ਠੀਕ ਹੈ, ਬਹਿ ਫਿਰ, ਮੈਂ ਦਬਦਾ ਰੋਟੀ ਲਾਹ ਕੇ ਲਿਆਵਾਂ। ਸਬਜ਼ੀ ਜਿਹੜੀ ਹੈ ਨਾ ਮੈਂ ਮਾੜੀ ਮੋਟੀ ਛਿੱਲ ਕੇ ਤੇ ਰੱਖ ਲਈ ਤੇ ਮੈਂ ਝੱਟ ਦੋ ਗੰਢੇ ਕੱਟਣੇ ਆ ਤੇ ਸਬਜ਼ੀ ਬਣਾ ਲੈਣੀ।
ਚੱਲ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਕਰਵਾ
ਬਹਿ ਮੇਰੀ ਧੀ ਇੱਥੇ ਹੈ, ਕੋਈ ਗੱਲ ਨਹੀਂ, ਮੈਂ ਆਪੇ ਕਰ ਲੈਂਦੀ, ਬਥੇਰਾ ਉੱਥੇ ਕੰਮ ਹੀ ਕਰਦੀ ਆਈ ਹਾਂ ਪੁੱਤ।
ਚੱਲ ਕੋਈ ਗੱਲ ਨਹੀਂ ਮੰਮੀ, ਬਹਿ ਕੇ ਕਿੰਨੇ ਕੁ ਵੱਡੇ ਹੋ ਜਾਣਾ ਵਾ।
ਹਾਂ?
ਮੈਂ ਕਿਹੜਾ ਵੱਡੇ ਹੋ ਜਾਣਾ ਵਾ।
ਚੱਲ ਕੋਈ ਨਹੀਂ ਪੁੱਤ, ਫਿਰ ਕੀ ਆ, ਮੈਂ ਤਾਂ ਹੁਣ ਗਿੱਝੀ ਆ ਕਰਨ, ਮੈਨੂੰ ਨਹੀਂ ਲੱਗਦਾ ਹੈਗਾ।
ਕੋਈ ਨਹੀਂ।
ਚੱਲ, ਮੇਰੇ ਸੂਟ ਤੇ ਬਣ ਗਏ ਨਾ ਗਰਮੀਆਂ ਵਾਲੇ। ਜੇ ਸ਼ਰਨ ਦੀਦੀ ਹੁੰਦੇ ਨਾ ਤਾਂ ਉਹਨਾਂ ਨੇ ਵੀ ਸਗੋਂ ਲੈ ਲੈਣੇ। ਹੁਣ ਮੈਨੂੰ ਕੀ ਪਤਾ ਉਹਨਾਂ ਨੇ ਕਿੱਦਾਂ ਦੇ ਪਸੰਦ ਆਉਣੇ ਸੀ, ਤੇ ਭਾਵੇਂ ਮੈਂ ਲੈ ਹੀ ਲੈਂਦੀ। ਚੱਲ ਕੋਈ ਨਹੀਂ, ਆਪੇ ਆਣ ਕੇ ਉਹ ਵੀ ਲੈ ਲੈਣਗੇ, ਫੇਰ ਆਉਣਾ ਹੀ ਆ ਭਾਈ ਨੇ।
ਹਾਏ ਹਾਏ, ਇੰਨੇ ਕੁ ਤਾਂ ਸੂਟਾਂ ਦਾ ਢੇਰ ਫੜਿਆ ਵਾ। ਨਵ, ਇੱਧਰ ਆ ਜਰਾ ਕੁ।
ਹਾਏ ਹਾਏ, ਇਹ ਕਿੱਥੇ ਖਲੋਤੀ ਸੀ? ਦੱਸੋ।
ਨਹੀਂ, ਮੈਨੂੰ ਇਹ ਦੱਸ ਵੀ ਸੂਟਾਂ ਦਾ ਢੇਰ ਫੜਿਆ ਹੱਥ ਦੇ ਵਿੱਚ ਤੇ ਬਾਹਰੋਂ ਕਿੱਧਰੋਂ ਗਸ਼ਤ ਕਰਦੀ ਆਈ ਆ ਤੂੰ?
ਉਹ ਚਾਚੀ ਘਰੇ ਭਾਈ ਆਇਆ ਸੀ ਤੇ ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਸੀ ਵੀ ਆ ਜਾ, ਜੇ ਸੂਟ ਵੇਖਣੇ ਈ ਤੇ ਵੇਖ ਲਾ, ਤੇ ਮੈਨੂੰ ਆ ਪਸੰਦ ਆਏ ਸੀ ਦੋ ਤਿੰਨ ਤੇ ਮੈਂ ਲੈ ਆਈ।
ਉਹ ਤੇ ਗੱਲ ਕੋਈ ਨਹੀਂ ਪਸੰਦ ਆ ਗਏ ਤੇ ਮੈਨੂੰ ਇਹ ਦੱਸ, ਅਜੇ ਤੱਕ ਮੈਂ ਨਹੀਂ ਕਦੀ ਝਾਤੀ ਮਾਰੀ ਆਂਢ ਗੁਆਂਢ, ਤੇ ਤੂੰ ਲੋਕਾਂ ਦੇ ਘਰਾਂ 'ਚ ਬਹਿ ਬਹਿ ਕੇ ਸ਼ਾਪਿੰਗਾਂ ਕਰਨ ਡਈ ਆ, ਹੈਂ?
ਮੰਮੀ, ਫਿਰ ਕੀ ਹੋ ਗਿਆ? ਆਪਣਾ ਹੀ ਘਰ ਆ ਉਹ ਵੀ।
ਕਾਹਦਾ ਆਪਣਾ ਵਾ? ਚੰਗੀ ਗੱਲ ਨਹੀਂ ਤੇਰੇ ਵਾਸਤੇ, ਠੀਕ ਆ ਨਾ? ਲੋਕਾਂ ਸੌ ਸੌ ਗੱਲਾਂ ਕਰਨੀਆਂ ਵੀ ਸੱਸ ਤੇ ਕਦੀ ਘਰੋਂ ਬਾਹਰ ਨਹੀਂ ਨਿਕਲੀ ਤੇ ਨੌਵਾਂ ਲੂਰ ਲੂਰ ਫਿਰਨ ਡੀਆਂ ਵਾ।
ਤੁਸੀਂ ਤੇ ਕਿਸੇ ਨਾਲ ਲਾ ਕੇ ਖਾਣੀ ਨਾ ਹੋਈ, ਹੁਣ ਸਾਨੂੰ ਤੇ ਕਿਸੇ ਨਾਲ ਚੱਜ ਸਵਾਦ ਨਾਲ ਰਹਿਣ ਦੋ, ਤੇ ਨਾਲੇ ਤੁਹਾਡਾ ਕੋਈ ਮਤਲਬ ਨਹੀਂ ਬਣਦਾ ਮੈਨੂੰ ਰੋਕਣ ਦਾ, ਜਦੋਂ ਅਸੀਂ ਅੱਡ ਬਾਹਰ ਵਾਂ।
ਨਹੀਂ, ਕਿਉਂ ਨਹੀਂ ਪੁੱਛਣਾ ਹੈ? ਤੁਹਾਨੂੰ ਮੈਂ ਨਾ ਪੁੱਛਾਂ ਫਿਰ ਤਾਂ ਤੁਸੀਂ ਸਮਝੋ ਕੁਛ ਨਾ ਬੰਦੇ ਨੂੰ।
ਮੰਮੀ, ਮੈਂ ਨਾ ਲੜਨ ਦੇ ਮੂਡ 'ਚ ਨਹੀਂ ਹੈਗੀ, ਮੈਂ ਸੂਟ ਲੈ ਕੇ ਆਈ ਆ ਨਾ, ਤੇ ਮੈਨੂੰ ਰਹਿਣ ਦੋ ਚੁੱਪ ਕੀਤੀ।
ਵਿਖਾ ਹੈ ਇੱਧਰ, ਲੀੜਾ ਤੇ ਨੀ ਚੁੱਕ ਲਿਆਈ?
ਕਿਉਂ, ਤੁਹਾਨੂੰ ਕਾਹਦੇ ਲਈ ਵਿਖਾ ਲਾਂ?
ਆਕੜ ਵੇਖ ਇਹਦੀ, ਤੂੰ ਕੀ ਆਂਦੀ ਆ ਹੈ? ਇਹਨਾਂ ਨੇ ਵੀ ਮੇਰੀ ਸੱਸ ਮਾਂ ਵਾ, ਚੱਲ ਮੈਂ ਵਿਖਾ ਲਈ ਦਵਾਂ ਜੇ ਵੇਖਣ ਡਈ ਆ, ਤੇ ਮੂੰਹ ਵੱਟ ਕੇ ਜਾਂਦੀ ਮੇਰੇ ਲਾਗੋਂ ਕਿੱਦਾਂ। ਇਹਨਾਂ ਦਾ ਇਲਾਜ ਕਿਤੇ ਕਰਨਾ ਹੀ ਪੈਣਾ ਵਾ।
ਸਾੜੀ ਗਈ ਹੈ ਮੇਰੇ ਸੂਟ ਵੇਖ ਕੇ। ਜੇ ਮੈਂ ਇਹਨੂੰ ਵਿਖਾ ਦਿੰਦੀ ਤੇ ਇਹਨੇ ਤੇ ਕਹਿਣਾ ਸੀ ਵਿੱਚੋਂ ਇੱਕ ਅੱਧਾ ਮੈਨੂੰ ਦੇ ਦੇ, ਤੇ ਪੈਸੇ ਤੇ ਉੱਥੇ ਮੈਂ ਦੇ ਕੇ ਆਈ ਆ। ਨਾਲੇ ਬਹਿ ਕੇ ਵੇਹਨੀ ਆ ਨਾ ਹੁਣ ਚੱਜ ਸਵਾਦ ਨਾਲ ਇਹਨਾਂ ਨੂੰ। ਆ ਗਏ ਜੇ?
ਤੂੰ ਕਿੱਦਾਂ ਸੂਟਾਂ ਦੀ ਦੁਕਾਨ ਲਾਈ ਏ?
ਓਹੋ, ਸੂਟਾਂ ਦੀ ਦੁਕਾਨ ਕੀ ਲਾਉਣੀ ਸੀ। ਪਾਣੀ ਲਿਆਵਾਂ ਤੁਹਾਡੇ ਵਾਸਤੇ?
ਪਾਣੀ ਚੱਲ ਰਹਿਣ ਦੇ ਤੂੰ। ਇਹ ਕਿੱਥੋਂ ਆਏ ਨੇ?
ਇਹ ਪਿੰਦਰ ਕਿੱਥੋਂ ਆਉਣੇ ਸੀ, ਇੱਧਰ ਚਾਚੀ ਨੇ ਮੈਨੂੰ ਆਵਾਜ਼ ਮਾਰੀ ਸੀ ਤੇ ਭਾਈ ਆਇਆ ਸੀ ਤੇ ਮੈਂ ਉਹਦੇ ਕੋਲ ਲਏ ਜੇ ਦੋ ਤਿੰਨ, ਮੈਨੂੰ ਪਸੰਦ ਆ ਗਏ ਸੂਟ। ਵੇਖੋ ਹਾਂ, ਸੋਹਣੇ ਨੇ।
ਉਹ ਸੂਟ ਤੇ ਚੱਲ ਵਧੀਆ ਨੇ।
ਚੰਗੇ ਆ?
ਤੂੰ ਇੱਕ ਅੱਧਾ ਲੈ ਲੈਣਾ, ਇੰਨੇ ਕੀ ਕਰਨੀ?
ਚੱਲ ਗਰਮੀਆਂ ਹੁਣ ਸੌਖੀਆਂ ਲੰਘ ਜਾਣਗੀਆਂ।
ਚੱਲ ਕੋਈ ਗੱਲ ਨਹੀਂ।
ਹਾਲੇ ਤੇ ਸ਼ੁਕਰ ਕਰੋ ਮੈਂ ਤਿੰਨ ਹੀ ਲਏ, ਮੈਨੂੰ ਤਿੰਨ ਹੀ ਪਸੰਦ ਆਏ, ਦੋ ਕੁ ਮੈਨੂੰ ਹੋਰ ਆਉਂਦੇ ਸੀ ਪਸੰਦ ਤੇ ਉਹ ਫਿਰ ਦੂਜਿਆਂ ਨੇ ਲੈ ਲਏ, ਨਹੀਂ ਤੇ ਮੈਂ ਉਹ ਵੀ ਲੈ ਲੈਣੇ ਸੀ।
ਠੀਕ ਆ।
ਹਾਲੇ ਤੇ ਸ਼ਰਨ ਦੀਦੀ ਨੇ ਵੀ ਲੈਣੇ ਆ, ਮੈਨੂੰ ਭਾਈ ਨੂੰ ਕਿਹਾ ਸੀ ਕੋਈ ਨਹੀਂ ਆਇਓ, ਜਿੱਦਣ ਦੀਦੀ ਨੇ ਲੈਣੇ ਹੋਏ ਨਾ ਉਦੋਂ ਮੈਂ ਫੇਰ ਦੋ ਕੁ ਲੈ ਲਾਂਗੀ।
ਉਹ ਵੀ ਸੁਣ ਲੈ। ਉਹ ਕੁੜੀ ਨੂੰ ਸਕੂਲ ਵਾਲਿਆਂ ਛੁੱਟੀ ਨਹੀਂ ਉਹ ਦਿੱਤੀ।
ਕੀ ਹੋਇਆ ਸੀ? ਕਿਉਂ?
ਇਹ ਨਹੀਂ ਟੈਸਟ ਹੋਣ ਡਏ ਨੇ।
ਅੱਛਾ।
ਫਿਰ ਭਾਬੀ ਕਹਿੰਦੇ ਕਿ ਮੈਂ 2 ਘੰਟੇ ਬਹਿ ਜਾਣੀ ਆ। ਉਹ ਮੈਂ ਕਿਹਾ ਕਿੱਥੇ ਬੈਠੇ ਰਹੋਗੇ, ਇਦਾਂ ਕਰਿਓ, ਮੈਂ ਕਿਹਾ ਤੁਸੀਂ ਮਾਸੜ ਜੀ ਨੂੰ ਕਿਹੋ ਆਪ ਹੀ ਲੈ ਜਾਣਗੇ।
ਲੈ ਤੇ ਸਗੋਂ ਉਹਨਾਂ ਨੂੰ ਮੈਂ ਕਹਿਣ ਵੀ ਦਈ ਹਾਂ ਵੀ ਜਦੋਂ ਕੁੜੀ ਆਉਂਦੀ ਨਾ ਉਦੋਂ ਸਗੋਂ ਜਾਂਦੇ ਸ਼ਾਮਾਂ ਨੂੰ ਤਿਆਰ ਹੋ ਕੇ।
ਸਹੀ ਗੱਲ ਹੀ, ਜਾਣਾ ਹੀ ਉਦੋਂ ਚਾਹੀਦਾ ਸੀ।
ਉਹ ਪਹਿਲਾਂ ਹੀ ਤਿਆਰ ਹੋ ਕੇ ਤੇ ਚਲ ਗਏ ਨੇ, ਚਾਣ ਵਾਲੀ ਮੈਸੇਜ ਵੇਖਿਆ ਮਗਰੋਂ ਆ, ਪਹਿਲਾਂ ਚਲ ਗਏ ਕਿ ਮੈਂ ਚੱਲ ਜਾ ਕਿਤੇ ਮੈਂ ਰਹਿ ਨਾ ਪਵਾਂ ਘਰ।
ਹੂੰ।
ਉਦਾਂ ਵੈਸੇ ਦੱਸੋ ਵਧੀਆ ਲੱਗੇ ਨੇ?
ਨਹੀਂ ਨਹੀਂ, ਵਧੀਆ ਸੂਟ ਤਾਂ।
ਰੰਗ ਸੋਹਣੇ ਆ ਨਾ? ਤੁਸੀਂ ਹਰ ਵਾਰ ਕਹਿ ਦਿੰਦੇ ਤੂੰ ਰੰਗ ਨਹੀਂ ਚੰਗੀ ਲੈਂਦੀ।
ਹੂੰ। ਨਹੀਂ ਨਹੀਂ, ਵਧੀਆ ਬਹੁਤ ਸੋਹਣੇ।
ਐਰ ਕਿ ਮੈਂ ਚਾਚੀ ਨੂੰ ਉਹਨਾਂ ਨੂੰ ਪੁੱਛ ਕੇ ਲਏ ਤੇ ਮੰਮੀ ਨੇ ਮੈਨੂੰ ਪਤਾ ਨਹੀਂ ਕਿੱਥੋਂ ਵੇਖ ਲਿਆ ਆਉਂਦੀ ਨੂੰ ਤੇ ਆਂਦੇ ਮੈਨੂੰ ਵਿਖਾ, ਤੇ ਪਰ ਮੈਂ ਨਹੀਂ ਵਿਖਾਏ ਹੈਗੇ, ਮੇਰੇ ਤੇ ਗਾਲੀ ਪੈ ਗਈ, ਕਹਿੰਦੇ ਅਸੀਂ ਤੇ ਕਦੇ ਉਹਨਾਂ ਘਰ ਗਏ ਨੇ ਤੇ ਤੁਸੀਂ ਉਹਨਾਂ ਘਰ ਕੀ ਕਰਨ ਗਈਆਂ? ਤੇ ਮੈਂ ਕਿਹਾ ਵੀ ਤੁਸੀਂ ਤੇ ਕਿਸੇ ਨਾਲ ਲਾ ਕੇ ਖਾਣੀ ਨਾ ਹੋਈ, ਸਾਨੂੰ ਤੇ ਨਾ ਮਹਾ ਕਿਸੇ ਨਾਲ ਰੋਕੋ।
ਚੱਲ ਫਿਰ ਕੀ ਜਦੋਂ ਵਿਖਾ ਹਟਦੀ ਤੇ।
ਉਹ ਪਿੰਦਰ ਇਹ ਬੜੇ ਚਲਾਕ ਆ, ਉਹਨੂੰ ਜਿਹੜਾ ਚੰਗਾ ਲੱਗਣਾ ਸੀ ਵਿੱਚੋਂ ਲੈ ਲੈਣਾ ਸੀ ਤੇ ਮੈਂ ਫਿਰ ਕੀ ਕਹਿਣਾ ਸੀ, ਫਿਰ ਲੜਾਈ ਪੈਣੀ ਸੀ।
ਉਹ
ਉਹਨੂੰ ਚੰਗਾ ਸੀ, ਮੈਂ ਹੱਥ ਹੀ ਨਹੀਂ ਲਾਉਣ ਦਿੱਤਾ।
ਜੇ ਲੈ ਵੀ ਲੈਂਦੇ ਤੇ ਫਿਰ ਕਿੱਡੀ ਆਫਰ ਆ ਚੱਲੀ ਸੀ।
ਕਿਉਂ ਲੈ ਲੈਂਦੇ?
ਨਵਦੀਪ, ਏਦਾਂ ਨਹੀਂ ਕਰੀਦਾ ਹੁੰਦਾ।
ਕਿਉਂ ਇਹ ਜਿਹੜਾ
ਹੁਣ ਮੰਮੀ ਦਾ ਅੱਗੇ ਨਾਲੋਂ ਬੜਾ ਫਰਕ ਪੈਣ ਡਿਆ।
ਕੋਈ ਫਰਕ ਫੁਰਕ ਨਹੀਂ ਪਿਆ ਉਹਨਾਂ ਦਾ। ਜਿਹੜਾ ਜਿੱਦਾਂ ਚੱਲਦਾ ਨਾ, ਉਹਦੇ ਨਾਲ ਉਦਾਂ ਹੀ ਚੱਲਣਾ ਚਾਹੀਦਾ ਵਾ।
ਫਿਰ ਹੁਣ ਤੂੰ ਵੀ ਨਹੀਂ ਨਾ ਆਪਣੀ ਜਿੱਦ ਛੱਡਦੀ ਹੈਗੀ।
ਚਲੋ ਠੀਕ ਆ।
ਚੱਲ ਜਾ ਪਾਣੀ ਲੈ ਆ ਗਾ।
ਮੈਂ ਤਾਂ ਤੁਹਾਨੂੰ ਪਹਿਲਾਂ ਪਾਣੀ ਪੁੱਛਿਆ ਸੀ, ਉਦੋਂ ਕਹਿੰਦੇ ਰਹਿਣ ਦੇ। ਉਦੋਂ ਸੂਟ ਵੇਖ ਕੇ ਹੋਣਾ ਵੀ ਮੈਂ ਇਹਨੂੰ ਪੁੱਛ ਲਾਂ ਵੀ ਇਹ ਕਿੱਥੋਂ ਆਏ ਨੇ।
ਹੂੰ।
ਤੇ ਆ ਲੈ, ਖਾ ਪੀ ਲਈ।
ਇਹ ਕੀ ਲਿਆਏ ਜੇ?
ਦੱਸ, ਉਹ ਫਲ ਫਰੂਟ ਲਿਆਂਦਾ ਤੇਰੇ ਵਾਸਤੇ।
ਤੁਸੀਂ ਤੇ ਚੰਗਾ ਏਡਾ ਲਫਾਫਾ ਲੈ ਆਏ ਜੇ ਅੱਜ ਪੈਕ ਕਰਾ ਕੇ।
ਉਹ ਚੱਲ ਗਾ, ਅੰਬ ਆਇਆ ਨਵੇਂ ਨਵੇਂ, ਹੋਰ ਕੇਲੇ ਕਾਲੇ ਆ ਵਿੱਚ।
ਲੈ, ਤੁਸੀਂ ਤੇ ਚੰਗਾ ਖੁੱਲਾ ਫਰੂਟ ਲੈ ਕੇ ਆਏ ਜੇ ਤੇ।
ਆਹੋ, ਨਾਰ ਨਾਰ ਨੂਰਾ। ਮੈਂ ਕਿਹਾ ਚੱਲ ਤੂੰ ਠੀਕ ਠਾਕ ਹੋਣੀ ਚਾਹੀਦੀ ਆ, ਤੂੰ ਫੜਦਾ ਕੀ ਆ।
ਲੈ, ਮੇਰਾ ਕਦੋਂ ਦਾ ਫਿਕਰ ਹੋਣ ਡਿਆ ਪਿਆ ਤੁਹਾਨੂੰ, ਹੈ?
ਉਹ ਕਰਨਾ ਹੀ ਪੈਂਦਾ ਵਾ ਜੀਵਨ ਸਾਥੀ ਦਾ, ਠੀਕ ਨੀ?
ਚਲੋ ਠੀਕ ਆ, ਸ਼ੁਕਰ ਆ ਕਿਤੇ ਮੇਰਾ ਵੀ ਚੇਤਾ ਆਇਆ ਤੁਹਾਨੂੰ।
ਤੇ ਤੂੰ ਇੱਥੇ ਬੈਠੀ ਆਂ, ਅੰਦਰ ਬਹਿਣਾ ਪੱਖੇ ਥੱਲੇ।
ਮੈਂ ਕੀ ਬਹਿਣਾ ਪੱਖੇ ਥੱਲੇ, ਕੱਲੀ ਨੇ ਬਹਿਣਾ ਵਾ।
ਹੂੰ
ਨਹੁੰਆਂ ਤੁਹਾਡੀਆਂ ਤੇ ਕਰਦੀਆਂ ਆਪਣੀਆਂ ਮਰਜ਼ੀਆਂ। ਆ ਵੱਡੀ ਦਾ ਹਾਲ ਵੇਖ ਲੋ, ਨਾ ਪੁੱਛਿਆ ਨਾ ਗਿੱਛਿਆ, ਚੁੱਪ ਕਰਕੇ ਪਾਏ ਬੈਗ 'ਚ ਕੱਪੜੇ ਤੇ ਗਾਂਹ ਹੋਈ ਪੇਕੇ ਆਪਣੇ।
ਹੂੰ ਕਿੱਥੇ ਗਈ ਆ ਉਹ?
ਤੇ ਦੂਜੀ ਨਿੱਕੀ, ਉਹਦੀ ਕਰਤੂਤ ਸੁਣ ਲਓ ਅੱਜ।
ਹਾਂ,
ਮੈਂ ਕਦੀ ਆਪਣੇ ਸ਼ਰੀਕੇ 'ਚ ਤੱਕ ਝਾਤੀ ਨਹੀਂ ਮਾਰੀ ਤੇ ਇਹ ਮਾਰ ਜਾ ਜਾ ਕੇ ਉੱਥੇ ਤੇ ਸ਼ਾਪਿੰਗਾਂ ਕਰਨ ਡਈ ਆ।
ਆਹੋ, ਪਹਿਲੀ ਗੱਲ ਤੇ ਇਹ ਆ ਕਿ ਤੈਨੂੰ ਕੀ ਲੋੜ ਸੀ ਆਵਾਜ਼ ਮਾਰਨ ਦੀ, ਹੈ? ਵੀ ਤੇ ਤੂੰ ਆਪਣੀ ਜਾਣ ਕੇ ਕਰਾਉਣੀ ਆ। ਹਾਂ, ਜੋ ਐਡੀ ਚੰਗੀ ਹੁੰਦੀ ਨਾ ਤੇ ਤੈਨੂੰ ਆਣ ਕਹਿੰਦੀ ਵੀ ਮੰਮੀ ਜੀ ਮੈਂ ਸੂਟ ਲਏ ਆ। ਤੇ
ਨਾ ਉਹਨਾਂ ਨੂੰ ਕੀ ਲੋੜ ਆ ਮੈਨੂੰ ਪੁੱਛਣ ਦੀ?
ਸਾਰੇ ਕੰਮ ਹੁੰਦੇ ਸੀ ਪੁੱਛ ਕੇ, ਪਰ ਨਾ ਤੂੰ ਸਾਰਾ ਕੰਮ ਖਰਾਬ ਕੀਤਾ। ਤੈਨੂੰ ਮੈਂ ਦੱਸਾਂ ਗੱਲ,
ਤੁਸੀਂ ਤਾਂ ਸਵਾਹ ਮੇਰੇ ਸਿਰ 'ਚ ਹੀ ਪਾਇਆ ਕਰੋ, ਤੁਹਾਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਲੱਭਦਾ।
ਸਾਰੇ ਜਣੇ ਪੁੱਛ ਕੇ ਜਾਂਦੇ, ਕਿਤੇ ਕਿਤੇ ਪਤਾ ਨਹੀਂ ਹਿਲਦਾ ਸਾਡੇ ਤੋਂ ਬਿਨਾਂ। ਪਰ ਹੱਡੀ ਤੂੰ ਵੀ ਨਹੀਂ ਜਿੰਨਾ ਚਿਰ ਅੱਡੋ ਅੱਡੀ ਨਹੀਂ ਹੋਏ।
ਹਿਲਦਾ ਨਹੀਂ ਪਤਾ। ਨਾ ਮੈਂ ਕੀ ਕੀਤਾ ਵਾ? ਉਹ ਬਹੁਤ ਚੰਗੀਆਂ ਨਹੁੰਆਂ ਤੁਹਾਡੀਆਂ ਹਨਾ, ਮੈਂ ਹੀ ਕੀਤਾ ਸਾਰਾ ਕੁਛ।
ਕੀ ਕੀਤਾ ਇੱਥੇ?
ਜੇ ਮੈਨੂੰ ਵਿਖਾਲ ਦਿੰਦੀ ਵੀ ਮੰਮੀ ਆ ਸੂਟ ਆ ਤੁਸੀਂ ਵੇਖ ਲਓ, ਤੇ ਫਿਰ ਇਹ ਮਰ ਚੱਲੀ ਸੀਗੀ।
ਨਹੀਂ ਤੇਰੇ ਕਿੱਡੀ ਕੁ ਢਿੱਡ ਪੀੜ ਹੋਣ ਡਈ ਸੀ ਵੇਖਣ ਖਣੋ, ਹੈ ਤੈਨੂੰ ਕੌਣ ਖਣੋ
ਨਾ ਦੱਸ, ਮੈਂ ਸੱਸ ਮਾਂ ਵਾਂ, ਇਹਨਾਂ ਦਾ ਫਰਜ਼ ਬਣਦਾ ਪੁੱਛ ਕੇ ਜਾਣ ਘਰੋਂ ਬਾਹਰ ਜਾਣਾ ਵਾ ਤੇ।
ਸਮਾਜ। ਉਹ ਹੁਣ ਇਹੋ ਸਮਝਦੇ ਅਸੀਂ ਅੱਡ ਬਾਰੇ, ਸਾਨੂੰ ਕੀ ਲੋੜ ਆ ਕਿਸੇ ਨੂੰ ਪੁੱਛਣ ਦੀ?
ਅੱਡ ਬਾਹਰੇ ਆ, ਕੋਈ ਕੱਲ ਨੂੰ ਗਾਲ ਲਾਮਾ ਹੋਇਆ ਨਾ ਉਹ ਸਾਨੂੰ ਮਿਲਣਾ ਵਾ, ਇਹਨਾਂ ਦਾ ਕੀ ਜਾਣਾ ਵਾ? ਜਲੂਸ ਤੇ ਸਾਡਾ ਨਿਕਲਣਾ ਸਾਰੇ ਪਿੰਡ ਵਿੱਚ।
ਉਹ ਮੇਰੀ ਗੱਲ ਸੁਣ ਲਾ, ਉਹ ਵੀ ਆਪਣੇ ਥਾਂ ਸਿਆਣੀਆਂ ਵਾ, ਤੇਰਾ ਜਲੂਸ ਨਿਕਲਣਾ ਇੱਥੇ। ਮੇਰੀ ਗੱਲ ਸੁਣ, ਗੱਲਾਂ ਛੱਡ ਤੂੰ ਆ ਨਾ, ਇਹਨਾਂ ਦੇ ਵਿੱਚ ਉਹਨਾਂ ਨੂੰ ਵੀ ਦੇ ਦੇ ਥੋੜਾ ਬਹੁਤਾ ਅੰਬ ਉਂਬ ਦੇ ਦੇ, ਚੱਲ ਫਿਰ ਵੀ ਨਿਆਣੇ ਨਿੱਕੇ ਆ।
ਦਿੰਨੀ ਆ। ਨਾ ਮੇਰੀ ਗੱਲ ਸੁਣੋ, ਉਹ ਨਹੀਂ ਜਾਂਦੇ ਸ਼ਹਿਰ, ਉਹ ਵੀ ਲੈ ਕੇ ਆਉਂਦੇ ਆ ਲਿਫਾਫੇ, ਸਿੱਧੇ ਲੈ ਕੇ ਆਪਣੇ ਅੰਦਰ ਵੜ ਜਾਂਦੇ ਆ। ਤੇ ਮੇਰਾ ਦਿਮਾਗ ਭੋਇਆ ਇਹਨਾਂ ਨੂੰ ਵੰਡਦੀ ਫਿਰਾਂ ਮੈਂ?
ਉਹ ਮੇਰੀ ਗੱਲ ਸੁਣ ਲਾ, ਫਿਰ ਵੀ ਆਪਣੇ ਧੀ ਪੁੱਤ ਵਾ, ਕਿਸੇ ਦੇ ਬਗਾਨੇ ਥੋੜੇ ਆ ਕਿਤੇ।
ਤੇ ਮੇਰੇ ਲਾਗੇ ਬਹਿਣ ਨਹੀਂ ਦਿੰਦੀਆਂ ਹੈ, ਤੇ ਮੈਂ ਇਹਨਾਂ ਨੂੰ ਫਰੂਟ ਵੰਡਦੀ ਫਿਰਾਂ, ਮੈਨੂੰ ਕੀ ਲੋੜ ਪਈ ਆ?
ਉਹ ਓਏ ਇਹੋ ਜਿਹੀਆਂ ਨਕੰਮੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ, ਮੇਰੀ ਸੁਣ ਲੈ ਗੱਲ।
ਆ ਮੈਂ ਤਾਂ ਨਹੀਂ ਦਿੰਦੀ ਕਿਸੇ ਨੂੰ ਵੀ।
ਫਿਰ ਵੀ ਭੱਜੀਆਂ ਬਾਵਾਂ ਗਲ ਨੂੰ ਹੀ ਆਉਂਦੀਆਂ ਹੁੰਦੀਆਂ, ਮੈਂ ਐਵੇਂ ਨਾ ਕਿਹਨੂੰ ਝਾੜ ਝਾੜ ਨਹੀਂ ਸੁੱਟੀਦਾ ਹੁੰਦਾ।
ਨਹੀਂ, ਪੋਤੇ ਪੋਤੀਆਂ ਵਾ, ਮੇਰੇ ਨਾਲ ਵੀ ਪਿਆਰ ਕਰਨ ਵੀ ਸਾਡੀ ਦਾਦੀ ਆ, ਮੇਰੇ ਲਾਗੇ ਆਣ ਕੇ ਵਿਆਹ ਕਰਨ। ਮੇਰਾ ਵੀ ਜੀ ਕਰਦਾ ਉਹਨਾਂ ਨੂੰ ਚੀਜ਼ਾਂ ਦੇਣ ਨੂੰ। ਜਦੋਂ ਮਾਵਾਂ ਧੂ ਧੂ ਆਪਣੇ ਅੰਦਰ ਲੈ ਜਾਂਦੀਆਂ ਵਾ ਤੇ ਫਿਰ ਮੈਂ ਐਵੇਂ ਪਿੱਛੇ ਪਿੱਛੇ ਤੁਰੀ ਫਿਰਾਂ ਇਹਨਾਂ ਦੇ।
ਉਹ ਚੱਲ ਕੋਈ ਗੱਲ ਨਹੀਂ, ਜਿਹੜਾ ਸਾਡਾ ਫਰਜ਼ ਆ ਨਾ ਉਹ ਅਦਾ ਕਰਨਾ ਚਾਹੀਦਾ ਵਾ। ਬਾਕੀ ਕੋਈ ਨਾ, ਆਪੇ ਸਿਆਣੇ ਹੋ ਗਏ, ਆਪੇ ਸਮਝ ਲੱਗ ਜਾਣੀ ਹੈ ਕਿਹੜਾ ਮਾੜਾ ਤੇ ਕਿਹੜਾ ਚੰਗਾ ਵਾ।
ਤੇ ਫਰਜ਼ ਸਾਡੇ ਰਹਿ ਗਏ ਸਾਰੇ, ਇਹਨਾਂ ਦਾ ਕੋਈ ਫਰਜ਼ ਨਹੀਂਗਾ। ਇਹਨਾਂ ਸਾਰੇ ਫਰਜ਼ ਭੁਲਾ ਲਏ ਆ ਹੁਣ।
ਤੂੰ ਜਾਂ ਫੇਰ ਉਹੀ ਗੱਲਾਂ ਕਰੀ ਜਾਂਦੀ ਆ। ਇਹ ਨਹੀਂ ਗੱਲ ਕਹਿੰਦੀ ਵੀ ਚੱਲ ਕੋਈ ਨਹੀਂ, ਆਉਣ ਵਾਲਾ ਸਮਾਂ ਚਲੋ ਮਹਾਰਾਜ ਚੰਗਾ ਲਿਆਵੇ, ਤੂੰ ਤੇ ਅਗਲੀਆਂ ਗੱਲਾਂ ਫੜਨੀ ਆ।
ਮੈਂ ਤਾਂ ਇਹਨਾਂ ਵੱਲ ਵੇਖ ਕੇ ਚੱਲਣਾ, ਜਿੱਦਾਂ ਇਹ ਚੱਲਣਗੇ ਨਾ ਮੈਂ ਉਦਾਂ ਹੀ ਚੱਲਣਾ, ਤੁਸੀਂ ਜੋ ਮਰਜ਼ੀ ਕਹੀ ਜਾਓ ਮੈਨੂੰ।
ਚੱਲਣਾ। ਉਹ ਮੇਰੀ ਸੁਣ ਲੈ ਗੱਲ, ਗਾੜੀ ਗਾੜੀ ਉਮਰ ਸਿਆਣੀ ਹੋਣੀ ਆ, ਇਹੋ ਜਿਹੀ ਆਕੜਾਂ ਛੱਡ ਦੇ, ਆਖੇ ਲੱਗ ਜਾ, ਮੁੜ ਕੇ ਇਹਨਾਂ ਦੇ ਹੱਥਾਂ ਵਿੱਚੋਂ ਦੀ ਲੰਘਣਾ ਸੀ।
ਨਹੀਂ, ਇਹਨਾਂ ਦੇ ਹੱਥਾਂ 'ਚ ਲੰਘਣਾ ਵਾ ਤੇ ਫਿਰ ਇਹਨਾਂ ਕੋਲ ਛਿੱਤਰ ਖਾਈ ਜਾਵਾਂ ਗਾੜੀ ਬਹਿ ਬਹਿ ਕੇ ਮੈਂ। ਤੁਸੀਂ ਖਾਓ, ਮੇਰੇ ਕੋਲ ਤਾਂ ਨਹੀਂ ਖਾਦੇ ਜਾਂਦੇ।
ਉਹ ਜਾ ਜਾ, ਜਿਹੜਾ ਤੈਨੂੰ ਕੰਮ ਆਖਿਆ ਉਹ ਕਰ, ਸਿਰ ਅੜਾਉਣੋਂ ਹਟਦੀ ਨਹੀਂ ਲੈ ਵੀ।
ਆਹ ਤਾਂ ਨਹੀਂ ਦਿੰਦੀ ਮੈਂ ਕਿਸੇ ਨੂੰ ਵੀ।
ਚੱਲ ਨਾ ਦੇ, ਕੀ ਬੰਦਾ ਕਰੇ। ਇਹ ਕਹਿਣ ਦੀ ਆ ਵੀ ਪੁੱਛਦੇ ਨੀ, ਉਹਨਾਂ ਸਵਾਹ ਪੁੱਛਣਾ ਵਾ। ਜਦੋਂ ਕਿਸੇ ਨੂੰ ਕੋ ਆਉਣਾ ਨਹੀਂ ਕਿ ਚੱਜ ਨਾਲ ਦੇ। ਹੱਦ ਹੋਈ ਇਹਦੇ ਵਾਲੀ ਧਰਨਾ ਲੈ ਵੀ। ਬੰਦਾ ਬਾਹਰੋਂ ਆਇਆ ਕਿਤੇ ਪਾਣੀ ਵਾਲੇ ਨੇ ਪੁੱਛਿਆ ਤੇ ਫੋਰ ਲੱਗ ਪਈ ਝਾਵੀਆਂ ਮਾਰਨ। ਚੱਲ ਮਨਾ, ਆਪ ਹੀ ਪਾਣੀ ਪੀ ਲਾ।